ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ। ਤਸਵੀਰਾਂ ਡਰੋਨ ਦੀਆਂ ਦਿਖਾਵਾਂਗੇ ਕਿ ਡਰੋਨ ਅੱਗੇ ਵਧ ਰਿਹਾ ਕਿਸਾਨਾਂ ਵੱਲ। ਦੇਖੋ, ਗੋਲਾ ਸੁੱਟਿਆ, ਅਥਰੂ ਗੈਸ ਦੇ ਗੋਲੇ, ਡਰੋਨ ਫੇਰ ਅੱਗੇ ਆ ਰਿਹਾ ਤੇ ਲਗਾਤਾਰ ਗੋਲੇ ਸੁੱਟ ਰਿਹਾ ਡਰੋਨ। ਸਰਕਾਰ ਮੀਟਿੰਗ ਦਾ ਸਮਾਂ ਮੰਗ ਰਹੀ ਆ ਕਿ ਮੀਟਿੰਗ ਕਰੋ ਸਾਡੇ ਨਾਲ, ਟੇਬਲ ਟਾਕ ਕਰੋ, ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਟੇਬਲ ਟਾਕ ਕਰੀਏ ਜਾਂ ਨਾ ਕਰੀਏ।
ਮੈਂ ਹੁਣ ਆਇਆ ਵੀ ਥੋੜੀ ਦੇਰ ਹੈ, ਦੇਖ ਰਹੇ ਆ, ਜੇ ਨਾ ਇਹ ਮੰਨੇ ਆ ਪੱਖਿਆਂ ਨਾਲ ਮਿਰਚੀ ਪਾਊਡਰ ਧੱਕਿਆ ਜਾਏਗਾ।
ਇਹ ਵੀਰ ਜੀ ਪੰਜਾਬ ਦੇ ਮੁੱਖ ਮੰਤਰੀ ਦੀ ਨਲਾਇਕੀ ਹੈ। ਇਹ khattar ਦੀ ਧਰਤੀ ਨਹੀਂ, ਨਾ ਮੋਦੀ ਦੀ ਧਰਤੀ ਹੈ, ਪੰਜਾਬ ਦੀ ਧਰਤੀ ਹੈ।
ਜਾਣੀ ਕਿ ਇੱਕ ਹਵਾ ਦੀ ਗੱਲ ਆਈਏ, ਜੇ ਹਵਾ ਅੱਜ ਇਧਰੋਂ ਰਾਜਪੁਰੇ ਵੱਲੋਂ ਆ ਰਹੀ ਆ, ਅੰਬਾਲੇ ਵੱਲ ਨੂੰ ਜਾ ਰਹੀ ਆ, ਜਾਣੀ ਕਿ ਉਹ ਕੁਦਰਤ ਨੇ ਵੀ ਥੋੜਾ ਸਿਸਟਮ ਚੇਂਜ ਕੀਤਾ।
ਬਿਲਕੁਲ ਦਿੱਤਾ ਹੀ, ਕੁਦਰਤ ਨੇ ਸਹਾਇਤਾ ਦਿੱਤੀ ਹੈ ਜੀ। ਅਕਾਲ ਪੁਰਖ ਦੇਖਦਾ ਪਿਆ ਜੀ ਮਹਾਰਾਜ ਉੱਪਰੋਂ ਜੀ।
ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਸਭ ਤੋਂ ਪਹਿਲਾਂ ਜਾ ਕੇ ਸਰਕਾਰਾਂ ਮੀਟਿੰਗ 'ਚ ਇਹ ਗੱਲ ਕਰਾਂਗੇ ਵੀ ਤੁਹਾਡਾ ਦੋਗਲਾ ਚਿਹਰਾ ਕਿਉਂ ਆ, ਕਿਉਂ ਕਿਸ ਕਾਰਨ ਤੁਸੀਂ ਉੱਥੇ ਇੰਨੇ ਅਥਰੂ ਗੈਸ ਦੇ ਬੰਬ ਸੁੱਟ ਰਹੇ ਹੋ।
ਹਾਂ ਸਹੀ।
ਪਰ ਆ ਜਿਹੜੇ ਕਿਸਾਨ ਬੈਠੇ, ਇਹ ਪਿੱਛਾ ਨਹੀਂ ਮੁੜਦੇ ਹੁਣ, ਇਹਨਾਂ ਨੇ ਜਾਣਾ ਹੀ ਜਾਣਾ ਆ, ਭਾਵੇਂ 10 ਦਿਨ ਲੱਗਣ, ਭਾਵੇਂ 10 ਸਾਲ ਲੱਗਣ।
Central Punjab TV ਤੇ shambhu border ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ ਅਮਨਦੀਪ ਸਿੰਘ ਮਾਝਾ। ਤਸਵੀਰਾਂ ਦਿਖਾਵਾਂਗੇ ਕਿ shambhu border ਦੇ ਹਾਲਾਤ ਕਿਵੇਂ ਦੇ ਨੇ, ਕਿਉਂਕਿ ਕਿਤੇ ਨਾ ਕਿਤੇ ਪਹਿਲਾਂ ਜਿਹੜੀ ਗੱਲਬਾਤ ਹੋਈ ਆ, ਭਾਰਤੀ kisan ਯੂਨੀਅਨ ਦੇ ਪ੍ਰਧਾਨਾਂ ਦੀ ਮੀਟਿੰਗ ਹੋਈ, ਇੱਕ ਸਰਵਣ ਸਿੰਘ ਪੰਧੇਰ ਦੀ ਮੀਟਿੰਗ ਹੋਈ ਅਤੇ ਮੀਟਿੰਗ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਤੋਂ ਪੁੱਛਿਆ ਕਿ ਕੀ ਕੀਤਾ ਜਾਵੇ, ਕਿ ਸਰਕਾਰ ਮੀਟਿੰਗ ਦਾ ਸਮਾਂ ਮੰਗ ਰਹੀ ਆ ਕਿ ਮੀਟਿੰਗ ਕਰੋ ਸਾਡੇ ਨਾਲ, ਟੇਬਲ ਟਾਕ ਕਰੋ, ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਟੇਬਲ ਟਾਕ ਕਰੀਏ ਜਾਂ ਨਾ ਕਰੀਏ। ਜਿਹੜੇ ਇੱਥੇ ਨੌਜਵਾਨ ਜਾਂ ਕਿਸਾਨ ਆਗੂ ਪਹੁੰਚੇ ਹੋਏ ਨੇ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬਿਲਕੁਲ ਟੇਬਲ ਟਾਕ ਕਰੋ। ਪਰ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਉਸ ਤੋਂ ਬਾਅਦ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਲਗਾਤਾਰ ਚਲਾਏ ਜਾ ਰਹੇ ਨੇ। ਕਿਸਾਨ ਕਹਿ ਰਹੇ ਨੇ ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ, ਸਾਡੇ ਤੇ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਆ। ਦੇਖੋ ਤਸਵੀਰਾਂ, ਪਹਿਲਾਂ ਡਰੋਨ ਆਇਆ ਸੀ, ਡਰੋਨ ਨੇ ਅਥਰੂ ਗੈਸ ਦੇ ਗੋਲੇ ਵੀ ਸੁੱਟੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਧੂਆਂ ਹੀ ਧੂਆਂ ਉੱਠਿਆ ਪਿਆ। ਅੱਜ ਦੂਜਾ ਦਿਨ ਕਿਸਾਨ ਪ੍ਰੋਟੈਸਟ ਦਾ, ਜਾਣੀ ਕਿ 14 ਫਰਵਰੀ, ਜਿਸ ਤਰ੍ਹਾਂ 13 ਫਰਵਰੀ ਨੂੰ ਬਹੁਤ ਹਾਲਾਤ ਐਵੇਂ ਦੀ ਸੀ ਕਿ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਉਸੇ ਤਰ੍ਹਾਂ ਹੁਣ ਕਿਸਾਨ ਆਗੂਆਂ ਨੇ ਇਹ ਵੀ ਕਹਿ ਦਿੱਤਾ ਕਿ ਸਾਡੇ ਨੌਜਵਾਨ ਅੱਗੇ ਨਹੀਂ ਵਧਣਗੇ, ਸਾਡੇ ਕਿਸਾਨ ਅੱਗੇ ਨਹੀਂ ਵਧਣਗੇ, ਮੀਟਿੰਗ ਤੋਂ ਬਾਅਦ ਹੀ ਦੇਖਿਆ ਜਾਵੇਗਾ ਕਿ ਕੀ ਕਰਨਾ ਕਿਸਾਨਾਂ ਨੇ। ਪਰ ਇਹ ਕਹਿਣ ਦੇ ਬਾਵਜੂਦ ਲਗਾਤਾਰ ਜਿਹੜੇ ਅਥਰੂ ਗੈਸ ਦੇ ਹਰਿਆਣੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਸਵੀਰਾਂ ਦੇਖੋ ਕਿ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਉਹ ਸਪਰੇਅ ਵਾਲੇ ਪੰਪ ਪਾਣੀ 'ਚ ਭਰ ਕੇ ਲਗਾਤਾਰ ਅਥਰੂ ਗੈਸ ਦੇ ਗੋਲਿਆਂ ਨੂੰ ਨਾਕਾਮ ਕਰ ਰਹੇ ਨੇ ਕਿ ਉਹਦੀ ਗੈਸ ਇੱਧਰ ਨਾ ਆਵੇ। ਦੇਖੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਧੂਆਂ ਹੀ ਧੂਆਂ shambhu border ਤੇ ਹੋਇਆ ਪਿਆ।
ਹਾਲਾਤ ਕਾਫੀ ਅੱਜ ਵੀ 14 ਫਰਵਰੀ ਨੂੰ ਕਾਫੀ ਤਣਾਅਪੂਰਨ ਨੇ। ਸੋ ਗੱਲਬਾਤ ਯਾਰ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਭਾਜੀ ਪ੍ਰਭਜੋਤ ਸਿੰਘ ਹੈ ਜੀ।
ਅੱਛਾ ਪ੍ਰਭਜੀਤ ਸਿੰਘ ਜੀ, ਕਿਵੇਂ ਲੱਗਦਾ ਹਾਲਾਤ? ਕਿਉਂਕਿ ਕਿਸਾਨਾਂ ਨੇ ਕਹਿਤਾ ਕਿ ਸ਼ਾਂਤਮਈ ਚੱਲਣਾ ਸਾਡਾ, ਮੀਟਿੰਗ ਦੇਖਾਂਗੇ ਮਿਲੂਗੀ, ਪਰ ਇਹ ਕੀ ਹੋ ਰਿਹਾ?
ਇਹ ਭਾਜੀ ਪ੍ਰਸ਼ਾਸਨ ਵੱਲੋਂ ਧੱਕਾ ਹੋ ਰਿਹਾ ਜੀ।
ਜੀ ਠੀਕ ਹੈ,
ਹਾਂਜੀ ਹਾਂਜੀ, ਬਿਲਕੁਲ। ਦੇਖੋ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਚੱਲ ਰਿਹਾ ਕਿ ਉਹ ਆਪਣੇ ਚਲਾ ਰਹੇ ਨੇ।
ਜੀ ਠੀਕ ਹੈ।
ਹਾਂਜੀ ਹਾਂਜੀ।
ਡਰੋਨ ਰਾਹੀਂ ਵੀ ਕਈ ਕਾਫੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ।
ਡਰੋਨ ਰਾਹੀਂ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤਾ, ਪਰ ਸਾਡੇ ਜਵਾਨਾਂ ਨੇ ਆਪਣੇ ਕੀ ਨਾਲ ਦੇ ਪਤੰਗ ਦੇ ਨਾਲ ਉਹ ਪੁੱਠਾ ਜਵਾਬ ਦਿੱਤਾ ਜੀ।
ਠੀਕ ਹੈ, ਯਾਨੀ ਕਿ ਕਿਸਾਨ ਆਗੂਆਂ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਸ਼ਾਂਤਮਈ ਆਪਾਂ ਪ੍ਰੋਟੈਸਟ ਕਰ ਰਹੇ, ਹੁਣ ਮੀਟਿੰਗ ਦੇਖਦਾ ਮੀਟਿੰਗ ਦਾ ਕੀ ਬਣੂ, ਕਿਉਂਕਿ ਮੀਟਿੰਗ ਮੰਗ ਰਹੀ ਹੈ ਸਰਕਾਰ, ਇਹ ਗੱਲ ਹੋ ਰਹੀ ਆ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਮੰਗ ਰਹੀ ਹੈ ਜੀ।
ਪਰ ਇੱਕ ਪਾਸੇ ਹਾਂ
ਜੀ ਗਏ ਨੇ ਸਾਡੇ ਆਪਣੇ ਆਗੂ ਗਏ ਨੇ, ਇਹਦੇ ਬਾਰੇ ਵਿਚਾਰ ਕਰ ਰਹੇ ਨੇ, ਮੀਟਿੰਗ ਕਰ ਰਹੇ ਨੇ ਜੀ।
ਠੀਕ ਹੈ, ਪਰ ਇੱਕ ਪਾਸੇ ਮੀਟਿੰਗ ਦਾ ਸਮਾਂ ਸਰਕਾਰ ਮੰਗ ਰਹੀ ਹੈ ਕਿ ਆਓ ਗੱਲਬਾਤ ਕਰੋ, ਦੂਜੇ ਪਾਸੇ ਇਹ ਸਿਸਟਮ ਕੀ ਲੱਗਦਾ, ਅੱਥਰੂ ਗੋਲੇ ਇੰਨੇ ਜ਼ਿਆਦਾ ਗਿਣਤੀ 'ਚ?
ਹਾਂਜੀ, ਇਹ ਮੋਦੀ ਦਾ ਧੱਕਾ ਹੋ ਰਿਹਾ ਜੀ, ਹੋਰ ਕੀ ਹੋ ਰਿਹਾ ਜੀ।
ਠੀਕ ਹੈ ਜੀ ਬਿਲਕੁਲ।
ਹਾਂਜੀ,
ਤੇ ਇਕੱਠ ਅਸੀਂ ਦੇਖ ਰਹੇ ਹਾਂ, ਨੌਜਵਾਨ ਕਿਸਾਨ ਆਗੂ ਵੀ ਲਗਾਤਾਰ ਵੱਧ ਰਹੇ ਨੇ ਪੂਰੇ।
ਬਿਲਕੁਲ ਜੀ, ਬਿਲਕੁਲ, ਜੋਸ਼ੋ ਜਸ਼ਨ ਨਾਲ ਵਧ ਰਹੇ ਆ ਜੀ। ਹਾਂਜੀ ਹਾਂਜੀ, ਪਿੱਛੋਂ ਪੂਰਾ ਕਾਫਲਾ ਆ ਰਿਹਾ ਜੀ ਹੁਣ ਇਸ ਵੇਲੇ।
ਠੀਕ ਹੈ
ਹਾਂਜੀ, ਜਿੰਨਾ ਇਹ ਧੱਕਣਗੇ ਉਨਾ ਉਹ ਵਧਣਗੇ ਜੀ।
ਜੀ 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 ਠੀਕ ਹੈ, ਓਕੇ।
ਹਾਂਜੀ,
ਯਾਨੀ ਕਿ ਇੱਕ ਹਵਾ ਦੀ ਗੱਲ ਆਈਏ, ਜੇ ਹਵਾ ਅੱਜ ਇਧਰੋਂ ਰਾਜਪੁਰੇ ਵੱਲੋਂ ਆ ਰਹੀ ਆ, ਅੰਬਾਲੇ ਵੱਲ ਨੂੰ ਜਾ ਰਹੀ ਆ, ਯਾਨੀ ਕਿ ਉਹ ਕੁਦਰਤ ਨੇ ਵੀ ਥੋੜਾ ਸਿਸਟਮ ਚੇਂਜ ਕੀਤਾ।
ਬਿਲਕੁਲ ਦਿੱਤਾ ਹੀ, ਕੁਦਰਤ ਨੇ ਸਹਾਇਤਾ ਦਿੱਤੀ ਹੈ ਜੀ। ਅਕਾਲ ਪੁਰਖ ਦੇਖਦਾ ਪਿਆ ਜੀ ਮਹਾਰਾਜ ਉੱਪਰੋਂ ਜੀ। ਹਾਂਜੀ,
ਠੀਕ ਹੈ, ਆਹ ਬਲਾਸਟ ਦੇਖੋ ਕਿੰਨਾ ਵੱਡਾ ਬਲਾਸਟ ਹੋਇਆ, ਕਿੰਨਾ ਧੂੰਆਂ ਜੀ ਇੱਥੇ ਜੀ।
ਇੱਕ ਹੋਏ ਕਈ ਹੋਏ ਨੇ ਜੀ। ਹਾਂਜੀ, ਔਰ ਕੰਟੀਨਿਊਸ ਦੇ ਕਰ ਚੱਲ ਰਹੇ ਨੇ ਜੀ ਇਹ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਕੱਲ ਦੇ ਚੱਲ ਰਹੇ ਨੇ ਜੀ।
ਠੀਕ ਹੈ, ਇਹ ਤਾਂ ਕੱਲ ਦੇ ਚੱਲ ਰਹੇ ਨੇ ਪੂਰੇ।
ਪਾਕਿਸਤਾਨ ਦੇ ਬਾਰਡਰ ਤੇ ਲੜਾਈ ਹੁੰਦੀ ਹੋਏ, ਗੋਲੀ ਦੇਖੋ, ਪਲਾਸਟਿਕ ਦੀ ਗੋਲੀ ਇਹ ਇਸਤੇਮਾਲ ਹੋ ਰਹੀ ਹੈ, ਇਹਦੇ ਨਾਲ ਸਭ ਤੋਂ ਜ਼ਿਆਦਾ ਫੱਟੜ ਹੋ ਰਹੇ ਬੰਦੇ।
ਠੀਕ ਹੈ,
ਇਹ ਲੱਗਦਾ ਹੀ ਨਹੀਂ ਇਹ ਇੱਕ ਦੇਸ਼ ਹੈ, ਇਦਾਂ ਲੱਗ ਰਿਹਾ ਜਿੱਦਾਂ ਅਸੀਂ ਪਾਕਿਸਤਾਨ 'ਚ ਬੈਠੇ ਆ, ਉਹ ਇੰਡੀਆ ਹੈ।
ਠੀਕ ਹੈ।
ਇਹ
ਬਾਕੀ ਬਾਈ ਜੀ ਕਿਸਾਨ ਆਗੂਆਂ ਨੇ ਉੱਥੇ ਉਹ ਵੀ ਕਿਹਾ ਕਿ ਅਸੀਂ ਮੀਟਿੰਗ ਦਾ ਸਮਾਂ ਲੈਂਦੇ ਹਾਂ, ਕਿਤੇ ਨਾ ਕਿਤੇ ਸਰਕਾਰ ਕਹਿ ਰਹੀ ਹੈ ਕਿ ਗੱਲਬਾਤ ਕਰੋ, ਪਰ ਉਹਨਾਂ ਨੇ ਕਿਹਾ ਵੀ ਸ਼ਾਂਤਮਈ ਅਸੀਂ ਕਰ, ਉਸ ਤੋਂ ਬਾਅਦ ਤਾਂ ਗੋਲੇ ਕਾਫੀ ਵਰ੍ਹਾਏ ਗਏ ਨੇ।
ਗੱਲਬਾਤ ਤਾਂ ਕਰੀਏ, ਗੱਲਬਾਤ ਇਹ ਆਪ ਗੋਲੇ ਗੇਰ ਰਹੇ ਨੇ। ਗੱਲਬਾਤ ਇਸ ਮਾਹੌਲ 'ਚ ਥੋੜੀ ਹੋਏਗੀ। ਇੱਕ ਪਾਸੇ ਤੁਸੀਂ ਸਾਡੇ ਬੰਦੇ ਫੱਟੜ ਕਰੀ ਜਾਓ, ਦੂਜੇ ਪਾਸੇ ਕਹੀ ਜਾਓ ਗੱਲਬਾਤ ਕਰਨੀ ਹੈ। ਗੱਲਬਾਤ ਕਰਨੀ, ਪਹਿਲਾਂ ਇਹਨਾਂ ਨੂੰ ਸ਼ਾਂਤ ਕਰਾਓ ਜਿਹੜੇ ਗੋਲੇ ਗੇਰ ਰਹੇ। ਕੱਲ ਦਾ 2000 ਗੋਲਾ ਗੇਰ ਚੁੱਕੇ ਹੋਣੇ ਨੇ, ਇਹ ਆਪ ਇਹ 6-600 6-6 ਡਰੋਨ ਨਾਲ ਇਕੱਠੇ ਗੋਲੇ ਗੇਰ ਰਹੇ ਨੇ। ਤੇ ਗੋਲਾ ਵੀ ਪਹਿਲਾਂ ਇੱਕ ਨਾਰਮਲ ਗੋਲੇ ਹੁੰਦੇ ਸੀਗੇ, ਅੱਜ ਜਿਹੜੇ ਗੇਰ ਰਹੇ ਵਿਸਫੋਟਕ ਵਾਲੇ ਆ, ਕੱਲ ਵੀ ਵਿਸਫੋਟਕ ਵਾਲੇ ਗੇਰੇ ਇਹਨਾਂ ਨੇ।
ਇਹ ਵੀਰ ਜੀ ਪੰਜਾਬ ਦੇ ਮੁੱਖ ਮੰਤਰੀ ਦੀ ਨਲਾਇਕੀ ਹੈ। ਇਹ khattar ਦੀ ਧਰਤੀ ਨਹੀਂ, ਨਾ ਮੋਦੀ ਦੀ ਧਰਤੀ ਹੈ, ਪੰਜਾਬ ਦੀ ਧਰਤੀ ਹੈ।
ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਜਿਹੜਾ ਹਰਿਆਣੇ ਵੱਲੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਲਗਾਤਾਰ ਵੱਡੀ ਗਿਣਤੀ 'ਚ ਦੇਖੋ, ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਉਹ ਪਹਿਲਾਂ ਆਗੂਆਂ ਨੇ ਕਿਹਾ ਕਿ ਸਾਡੇ ਨੌਜਵਾਨ ਅੱਗੇ ਨਹੀਂ ਵਧਣਗੇ, ਅਸੀਂ ਪਿੱਛੇ ਹੀ ਰਹਾਂਗੇ, ਮੀਟਿੰਗ ਤੋਂ ਬਾਅਦ ਦੇਖਾਂਗੇ ਜਿਵੇਂ ਵੀ ਸਿਸਟਮ ਹੋਇਆ, ਪਰ ਇਹ ਪਹਿਲਾਂ ਹੀ ਉਸ ਤੋਂ ਪਹਿਲਾਂ ਹੀ ਲਗਾਤਾਰ ਜਿਹੜੇ ਗੋਲੇ ਵਰਾਏ ਜਾ ਰਹੇ ਨੇ ਅਥਰੂ ਗੈਸ ਦੇ ਵੱਡੇ ਵੱਡੇ ਗੋਲੇ।
ਬਾਈ, ਜਦ ਤੱਕ ਮੀਟਿੰਗ ਦਾ ਰਿਜ਼ਲਟ ਨਹੀਂ ਆਉਂਦਾ, ਆਪਾਂ ਜਾ ਰਹੇ ਅੱਗੇ। ਕੋਈ ਨਹੀਂ ਹੁੰਦਾ, ਤੁਸੀਂ ਭਾਸ਼ਣ ਦਿਓ ਉੱਥੇ।
ਹਾਂਜੀ ਬਾਈ ਜੀ, ਕਿੰਨੇ ਕੁ ਗੋਲੇ ਵਰਾ ਜਾ ਰਹੇ ਆ?
ਬਾਈ, ਅਣਗਿਣਤ ਆ ਰਹੇ ਆ, ਪਤਾ ਨਹੀਂ ਲੱਗ ਰਿਹਾ ਕਿੰਨੇ ਕੁ ਦੁਨੀਆ ਨੂੰ ਪਰੇਸ਼ਾਨ ਕਰਕੇ ਅੰਨੇ ਕਰਤੇ ਲੋਕ ਉਰੇ।
ਠੀਕ ਹੈ,
ਦੱਸ ਕਿਹੜੇ ਦੁਸ਼ਮਣ ਹੈ ਅਸੀਂ ਇਹਦੇ? ਅਸੀਂ ਇੰਡੀਆ ਦਾ ਹਿੱਸਾ ਨਹੀਂ ਹੈਗੇ? ਪੰਜਾਬ ਇੰਡੀਆ 'ਚ ਨਹੀਂ ਹੈਗਾ? ਇੰਨਾ ਪਰੇਸ਼ਾਨ ਕਰਨਾ ਯਾਰ, ਕਿਸੇ ਨਾਲ ਇੰਨੀ ਦਰਿੰਦਗੀ ਕਰਨੀ ਕੋਈ ਬਹੁਤ ਗਲਤ ਹੈ।
ਨਹੀਂ ਕੀ ਲੱਗਦਾ, ਕਿਸਾਨ ਆਗੂ ਨੇ ਐਲਾਨ ਵੀ ਕੀਤਾ ਕਿ ਆਪਾਂ ਮੀਟਿੰਗ ਦਾ ਸਮਾਂ ਮੰਗਦੇ ਨੇ, ਮੀਟਿੰਗ ਕਰਦੇ ਹਾਂ, ਹਜੇ ਸ਼ਾਂਤਮਈ ਬੈਠੋ, ਉਦੋਂ ਬਾਅਦ ਚ, ਪਰ ਇਹ ਐਵੇਂ ਚੱਲ ਰਹੇ ਨੇ।
ਬਾਈ ਸਾਰੇ ਸ਼ਾਂਤਮਈ, ਸਾਰੇ ਕੁਝ ਲੋਕ ਬੈਠੇ ਸੀ, ਕੁਝ ਖੜੇ ਸੀ। ਇਹਨਾਂ ਨੇ ਆਪਣੇ ਆਪ ਹੀ ਇਹਨਾਂ ਨੇ ਗੋਲੇ ਚਲਾਣੇ ਸ਼ੁਰੂ ਕਰਤੇ। ਕਿਸੇ ਨੇ ਕੁਝ ਵੀ ਇਹਨਾਂ ਨੂੰ ਨਹੀਂ ਕਿਹਾ, ਕੋਈ ਅੱਗੇ ਵੀ ਨਹੀਂ ਮੁੰਡਾ ਵਧਿਆ, ਤਾਂ ਵੀ ਆਪਣੇ ਆਪ ਹੀ ਚਲਾਉਣਾ ਸ਼ੁਰੂ ਕਰਤੇ।
ਠੀਕ ਹੈ, ਯਾਨੀ ਕਿ ਆਹ ਬਾਰਡਰ ਲਾਈਨ ਤੇ ਖੜੇ ਹੋ ਤੁਸੀਂ, ਬਾਰਡਰ ਲਾਈਨ ਤੋਂ ਇੱਧਰ ਖੜੇ ਹੋ।
ਬਹੁਤ ਬੁਰਾ ਹਾਲ ਹੈ ਬਾਈ ਇਹਨਾਂ ਗਵਰਨਮੈਂਟ ਦਾ। ਵੀਰ ਜੀ, ਬਾਰਡਰ ਲਾਈਨ ਜਿੱਥੇ ਇਹ ਜਿਹੜੀ ਆਰਮੀ ਖੜੀ ਹੈ ਇਹਨਾਂ ਦੀ, ਇਹ ਸਾਡੇ ਪੰਜਾਬ ਦੇ ਵਿੱਚ ਖੜੀ ਹੈ। ਬਾਰਡਰ ਇਹ ਘੱਗਰ ਦੇ ਪੁਲ ਤੋਂ 500 ਮੀਟਰ ਅੱਗੇ haryana ਦਾ ਬਾਰਡਰ ਪੈਂਦਾ ਹੈ। ਹਾਂਜੀ, ਇਹ ਸਾਡੇ ਏਰੀਆ 'ਚ ਆ ਕੇ ਸਾਡੇ ਕੋਲ ਉੱਪਰ ਇਹ ਕਰ ਰਹੇ ਨੇ।
ਸੋ ਤਸਵੀਰਾਂ ਤੁਹਾਨੂੰ ਸਿੱਧੀਆਂ shambhu border ਦੀਆਂ ਦਿਖਾ ਰਿਹਾ ਹਾਂ ਕਿ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਉਹ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਦੇਖੋ ਕਿਸ ਤਰੀਕੇ ਨਾਲ ਧੂਆਂ ਹੀ ਧੂਆਂ, ਧੂਆਂ ਹੀ ਧੂਆਂ ਇੱਥੇ ਆ ਰਿਹਾ ਲਗਾਤਾਰ ਲਗਾਤਾਰ। ਦੇਖੋ ਦੇਖੋ ਤਸਵੀਰਾਂ ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ, ਤਸਵੀਰਾਂ ਡਰੋਨ ਦੀਆਂ ਦਿਖਾਵਾਂਗੇ ਕਿ ਡਰੋਨ ਅੱਗੇ ਵਧ ਰਿਹਾ ਕਿਸਾਨਾਂ ਵੱਲ। ਦੇਖੋ ਗੋਲਾ ਸੁੱਟਿਆ ਅਥਰੂ ਗੈਸ ਦੇ ਗੋਲੇ, ਡਰੋਨ ਫੇਰ ਅੱਗੇ ਆ ਰਿਹਾ ਤੇ ਲਗਾਤਾਰ ਗੋਲੇ ਸੁੱਟ ਰਿਹਾ ਡਰੋਨ। ਅੱਜ ਕਾਫੀ ਕਿਸਾਨ ਆਗੂਆਂ ਨੇ ਸੰਬੋਧਨ ਵੀ ਕੀਤਾ ਕਿ ਅਸੀਂ ਮੀਟਿੰਗ ਕਰਨ ਲਈ ਅਸੀਂ ਵੀ ਤਿਆਰ ਹਾਂ, ਜੇ ਸਰਕਾਰ ਕਹਿ ਰਹੀ ਹੈ ਕਿ ਮੀਟਿੰਗ ਕਰੋ ਅਸੀਂ ਵੀ ਕਰਾਂਗੇ, ਪਰ ਮਾਹੌਲ ਸ਼ਾਂਤਮਈ ਰੱਖੋ। ਪਰ ਲਗਾਤਾਰ ਜਿਹੜੇ ਗੋਲੇ ਨੇ ਵੱਡੀ ਗਿਣਤੀ 'ਚ, ਡਰੋਨ ਕੱਲ ਚੱਲਿਆ ਸੀ, ਉਸ ਤੋਂ ਬਾਅਦ ਰੁਕਿਆ ਡਰੋਨ, ਪਰ ਅੱਜ ਡਰੋਨ ਨੇ ਬੜਾ ਹੀ ਘਾਤਕ ਹਮਲਾ ਕੀਤਾ ਨੌਜਵਾਨਾਂ ਤੇ ਕਿਸਾਨਾਂ ਤੇ। ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਪਰ ਕਿਸਾਨ ਵੱਡੇ ਵੱਡੇ ਸਪਰੇਅ ਵਾਲੇ ਪੰਪ ਨੇ ਉਹ ਲੈ ਕੇ ਉਹ ਗੋਲਿਆਂ ਨੂੰ ਨਾਕਾਮ ਕਰ ਰਹੇ ਨੇ, ਗੋਲਿਆਂ ਦੀ ਪਾਵਰ ਆ, ਗੋਲਿਆਂ ਦਾ ਧੂੰਆਂ। ਬਾਈ ਜੀ, ਕਿਵੇਂ ਦਾ ਮਾਹੌਲ, ਕਿਵੇਂ ਦਾ ਲੱਗ ਰਿਹਾ
ਮਾਹੌਲ ਬੜਾ ਤਣਾਅ ਪੂਰਵਕ ਬਣਿਆ ਹੋਇਆ ਕੱਲ੍ਹ ਦਾ।
ਜੀ?
ਬਾਕੀ
ਠੀਕ ਹੈ,
ਚੜ੍ਹਾਈ ਕਰਾਂਗੇ ਚੜ੍ਹਦੀ ਕਲਾ 'ਚ।
ਠੀਕ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਹਾਂ ਕਿ ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ, ਧੂੰਆਂ ਹੀ ਧੂੰਆਂ shambhu border ਤੇ, ਜਾਣੀ ਕਿ 13 ਫਰਵਰੀ ਨੂੰ ਜਿਸ ਤਰ੍ਹਾਂ ਪਹਿਲੇ ਦਿਨ ਦੇਖੋ ਗੋਲੇ ਨੂੰ ਕਿਸ ਤਰ੍ਹਾਂ ਨਾਕਾਮ ਕਰਦੇ, ਅਥਰੂ ਗੈਸ ਦੇ ਗੋਲੇ ਨੂੰ ਕਿਸ ਤਰੀਕੇ ਨਾਲ ਕਿਸਾਨ ਆਗੂ ਨਾਕਾਮ ਕਰ ਰਹੇ ਨੇ, ਉਹ ਤੇ ਪਾਣੀ ਦੀਆਂ ਬੁਛਾੜਾਂ ਮਾਰ ਰਹੇ ਨੇ ਪਾਣੀ ਨਾਲ ਉਹਨੂੰ ਕਿ ਉਹਦਾ ਜਿਹੜਾ ਖਤਰਨਾਕ ਉਹ ਚ ਕੈਮੀਕਲ ਨੇ ਉਹਨੂੰ ਸ਼ਾਂਤ ਕਰ ਸਕੀਏ। ਪਰ haryana ਦੀ ਤਰਫੋਂ ਲਗਾਤਾਰ ਲਗਾਤਾਰ ਵੱਡੇ ਵੱਡੇ ਗੋਲੇ ਅਥਰੂ ਗੈਸ ਦੇ ਡਰੋਨ ਰਾਹੀਂ, ਡਰੋਨ ਆਉਂਦਾ ਤਾਂ ਕਾਫੀ ਗੋਲੇ ਸੁੱਟ ਕੇ ਜਾਂਦਾ। ਕਿਸ ਤਰੀਕੇ ਨਾਲ shambhu border ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ haryana ਪ੍ਰਸ਼ਾਸਨ ਵੱਲੋਂ ਲਗਾਤਾਰ ਦੇਖੋ ਵੱਡੇ ਵੱਡੇ ਗੋਲੇ ਕਿਸਾਨਾਂ ਵੱਲ ਸੁੱਟੇ ਜਾ ਰਹੇ ਨੇ, ਪਰ ਫਰਕ ਇਹ ਆ ਕਿ ਅੱਜ ਹਵਾ ਦਾ ਫਰਕ ਆ, ਹਵਾ ਜਿੱਧਰੋਂ ਗੋਲੇ ਆ ਰਹੇ ਨੇ ਉਹਨਾਂ ਦੀ ਹਵਾ ਅਥਰੂ ਗੈਸ ਉੱਧਰ ਹੀ ਜਾ ਰਹੀ ਆ। ਸੋ ਕਿਸਾਨ ਇੱਥੇ ਖੜੇ ਨੇ, ਕਹਿ ਰਹੇ ਨੇ ਕਿ ਸ਼ਾਂਤਮਈ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ। ਕਿਸਾਨ ਆਗੂਆਂ ਨੇ ਵੀ ਇੱਥੋਂ ਤੱਕ ਕਿਹਾ ਸੀ ਕਿ ਕੇਂਦਰ ਸਰਕਾਰ ਮੀਟਿੰਗ ਮੰਗ ਰਹੀ ਆ, ਅਸੀਂ ਮੀਟਿੰਗ ਕਰਾਂਗੇ। ਉਸ ਤੋਂ ਬਾਅਦ ਆਗੂਆਂ ਨੇ ਵੀ ਕਿਹਾ ਕਿ ਮੀਟਿੰਗ ਕਰੋ, ਸਾਰੇ ਕਿਸਾਨਾਂ ਨੇ ਕਿਹਾ ਮੀਟਿੰਗ ਕਰੋ, ਪਰ ਮੀਟਿੰਗ ਤੋਂ ਬਾਅਦ ਜਿਹੜੇ ਹਾਲਾਤ shambhu border ਦੇ ਨੇ ਉਹ ਕਾਫੀ ਤਣਾਅਪੂਰਨ ਨੇ। ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਬਾਈ ਜੀ ਮੁੰਡਾ ਰਮਨਪ੍ਰੀਤ ਸਿੰਘ ਜੀ।
ਅੱਛਾ ਰਮਨ ਜੀ, ਕਿਵੇਂ ਦੇਖਦੇ ਹੋ? ਪਹਿਲਾਂ ਕਿਸਾਨ ਆਗੂਆਂ ਨੇ ਕਿਹਾ ਕਿ ਅਸੀਂ ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ ਜੀ, ਮੀਟਿੰਗ ਕਰਾਂਗੇ ਫੇਰ ਦੇਖਾਂਗੇ, ਪਰ ਇਧਰੋਂ ਕੀ ਚੱਲ ਰਿਹਾ?
ਦੇਖੋ ਤੁਹਾਡੇ ਸਾਹਮਣੇ ਆ, ਉਹਨਾਂ ਵੱਲੋਂ ਰਬੜ ਦੀਆਂ ਗੋਲੀਆਂ ਮਾਰ ਰਹੇ ਨੇ, ਉਹ ਬੁਲਟ ਚਲਾ ਰਹੇ ਨੇ ਤੇ ਬੰਬ ਦੇਖੋ ਤੁਹਾਡੇ ਸਾਹਮਣੇ ਕਿਵੇਂ ਮਾਰ ਰਹੇ ਨੇ।
ਠੀਕ ਹੈ,
ਤੇ 15 ਤੋਂ 20 ਕਿਸਾਨ ਜ਼ਖਮੀ ਹੋ ਗਏ, ਪਰ ਹਜੇ ਵੀ ਨਹੀਂ ਹਟ ਰਹੇ।
ਠੀਕ ਹੈ,
ਉਹਨਾਂ ਨੇ ਪੂਰੀ ਪਰਮਿਸ਼ਨ ਦੇਈ ਹੋਈ ਆ ਵੀ ਜੇ ਕੋਈ ਮਰਦਾ ਮਰ ਜਾਣ ਤੋਂ ਸਾਨੂੰ ਕੋਈ ਚੱਕਰ ਨਹੀਂ, ਪਰ ਹਰਿਆਣੇ 'ਚ ਅਸੀਂ ਵੜਨ ਨਹੀਂ ਦੇਣਾ। ਹੁਣ ਮੋਦੀ ਜਿਹੜਾ ਗੱਲ ਇਹ ਕਰ ਰਿਹਾ ਵੀ ਮੈਂ ਸਬਕਾ ਸਾਥ ਸਬਕਾ ਵਿਕਾਸ ਸਾਥ ਦਿੰਦਾ, ਉਹਨੂੰ ਮੰਨਣਾ ਹੋਣਾ ਚਾਹੀਦਾ, ਉਹਨੂੰ ਪੁੱਛਣਾ ਚਾਹੀਦਾ ਆ ਕੇ ਉਰੇ ਸੰਗਤ ਨੂੰ ਵੀ ਆ ਕੇ ਸਾਨੂੰ ਪ੍ਰੋਬਲਮ ਦੱਸੋ ਆਪਣੀ ਕੀ ਆ।
ਠੀਕ ਹੈ। ਨਹੀਂ, ਜਿਹੜੀ ਫੋਰਸ ਆ ਉਹ ਵੀ ਅੱਗੇ ਨੂੰ ਵੱਧ ਰਹੀ ਆ, ਪੰਜਾਬ ਵੱਲ ਨੂੰ ਆ ਰਹੀ ਆ।
ਉਹ ਗਾਹਾਂ ਬਜਾ ਅੱਗੇ ਨੂੰ ਆ ਰਹੇ ਨੇ, ਉਹ ਅੱਗੇ ਆ ਕੇ ਦੇਖੋ ਤੁਹਾਡੇ ਸਾਹਮਣੇ ਕਿ ਪੂਰੇ ਬਹੁਤ ਚਲਾ ਰਹੇ ਨੇ, ਬੋਲਟ ਬੰਬ ਦੂਏ ਚਲਾ ਰਹੇ ਨੇ, ਆਪਣੇ ਪੈਲਟ ਗੰਨਾ ਚਲਾ ਰਹੇ ਨੇ ਤੇ 15 ਤੋਂ 20 ਕਿਸਾਨ ਸਾਡੇ ਲੀਡਰ, ਸਾਡੇ ਬੰਦੇ ਨੌਜਵਾਨ ਜ਼ਖਮੀ ਵੀ ਹੋਏਗੇ।
ਠੀਕ ਹੈ, ਠੀਕ ਹੈ।
ਇਹ ਤਾਂ ਤੁਸੀਂ ਦੇਖ ਰਹੇ ਹੋ ਵੀ ਤੁਸੀਂ ਇੱਕ ਦੋਹਰਾ ਚਿਹਰਾ ਸਰਕਾਰ ਦਾ, ਇੱਕ ਪਾਸੇ ਗੱਲਬਾਤ ਨੂੰ ਵੀ ਕਹਿ ਰਹੇ ਨੇ, ਇੱਕ ਪਾਸੇ ਉੱਪਰ ਸਾਡੇ ਤੇ ਅਟੈਕ ਕਰ ਰਹੇ ਨੇ।
ਹਾਂ,
ਦੋਹਰਾ ਚਾਰਾ ਲੈ ਕੇ ਆ ਰਹੀ ਹੈ ਸਰਕਾਰ। ਤੁਹਾਨੂੰ ਅਸੀਂ ਸਰਕਾਰ ਤੋਂ ਦਿਖਦੇ ਆ ਵੀ ਅਸੀਂ ਤਾਂ ਇਹ ਗੱਲ ਕਹਿ ਰਹੇ ਆ ਵੀ ਇਹ ਕੁਛ ਨਾ ਕਰੋ, ਇੱਥੇ ਆਪਣਾ ਬਾਰਡਰ ਲਾ ਲਓ, ਸਾਲਿਆਂ ਨੂੰ ਆਉਣ ਨਾ ਦਿਓ ਇਹਨਾਂ ਨੂੰ।
ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਸਭ ਤੋਂ ਪਹਿਲਾਂ ਜਾ ਕੇ ਸਰਕਾਰਾਂ ਮੀਟਿੰਗ 'ਚ ਇਹ ਗੱਲ ਕਰਾਂਗੇ ਵੀ ਤੁਹਾਡਾ ਦੋਗਲਾ ਚਿਹਰਾ ਕਿਉਂ ਆ, ਕਿਉਂ ਕਿਸ ਕਾਰਨ ਤੁਸੀਂ ਉੱਥੇ ਇੰਨੇ ਅਥਰੂ ਗੈਸ ਦੇ ਬੰਬ ਸੁੱਟ ਰਹੇ ਹੋ।
ਹਾਂ ਸਹੀ। ਸੋ ਲੀਡਰਾਂ ਹੀ ਸਾਡੇ ਲੀਡਰ ਸਾਹਿਬਾਨ ਜੋ ਸਾਨੂੰ ਹੁਕਮ ਕਰ ਰਹੇ ਨੇ, ਅਸੀਂ ਉਹਨਾਂ ਦੇ ਹੁਕਮ ਤੇ ਫੁੱਲ ਚੜਾ ਰਹੇ ਹਾਂ। ਪਰ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਦੇਖ ਰਹੇ ਹੋ, ਪੈਲਟ ਗੰਨਾ ਮਾਰ ਰਹੇ ਨੇ, ਸਿੱਧੀਆਂ ਗੋਲੀਆਂ ਮਾਰ ਰਹੇ ਨੇ।
ਠੀਕ ਹੈ।
ਅਸੀਂ ਸਾਡੇ ਹੁਣ ਇਹ ਜਿੰਨਾ ਅਸੀਂ ਅਹਿੰਸਾ ਨਾਲ ਚੱਲ ਰਹੇ ਸੀ, ਇਹ ਸਾਡੇ ਹੁਣ ਸਬਰ ਦਾ ਫਲ ਲੁੱਟ ਰਿਹਾ। ਦੇਖੋ
ਧਮਾਕੇਦਾਰ ਬੰਬ, ਅਥਰੂ ਗੈਸ ਦੇ ਵੱਡੇ ਵੱਡੇ ਗੋਲੇ, ਧਮਾਕੇਦਾਰ ਪੂਰਾ ਬਹੁਤ ਵੱਡਾ ਬਲਾਸਟ ਕਰਦੇ ਨੇ।
ਆਹ ਦੇਖੋ ਤੁਹਾਡੇ ਸਾਹਮਣੇ ਆ ਗੋਲੀਆਂ ਮਾਰ ਰਹੇ ਨੇ, ਪਲਾਸਟਿਕ।
ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ shambhu border ਦੀਆਂ, ਜਿੱਥੇ ਹਾਲਾਤ ਫੇਰ ਤਣਾਅਪੂਰਨ ਹੋਏ ਪਏ ਨੇ। ਕਿਸਾਨਾਂ ਨੇ ਮੀਟਿੰਗ ਲਈ ਗੱਲਬਾਤ ਆਖੀ ਕਿ ਮੀਟਿੰਗ ਕਰਾਂਗੇ, ਅਸੀਂ ਵੀ ਕਰਨ ਨੂੰ ਤਿਆਰ ਹਾਂ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਣਾ ਕਿ ਅਥਰੂ ਗੈਸ ਦੇ ਗੋਲੇ ਕਿਸ ਤਰੀਕੇ ਨਾਲ ਉਹਨੂੰ ਨਾਕਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿਸਾਨ। ਦੇਖੋ ਨੌਜਵਾਨ ਅੱਗੇ ਆਏ ਨੇ ਕਿਉਂਕਿ ਅਥਰੂ ਗੈਸ ਦੇ ਗੋਲੇ ਵੀ ਅੱਗੇ ਸੁੱਟਣ ਲੱਗ ਗਏ। ਲਗਾਤਾਰ ਤਸਵੀਰਾਂ ਤੁਹਾਨੂੰ ਕਿ ਬੋਰੀਆਂ ਨਾਲ ਕਿਸ ਤਰ੍ਹਾਂ ਅਥਰੂ ਗੈਸ ਦਾ ਗੋਲਾ ਸਿੱਟਿਆ ਗਿਆ ਤੇ ਉਸ ਨੂੰ ਨਾਕਾਮ ਕੀਤਾ, ਡਿਸਚਾਰਜ ਕੀਤਾ ਉਹਨਾਂ ਨੂੰ। ਸੋ ਲਗਾਤਾਰ shambhu border ਦਾ ਜਿਹੜਾ ਮਾਹੌਲ ਆ ਉਹ ਤਣਾਅਪੂਰਨ ਆ, ਕਾਫੀ ਜੱਦੋਜਹਿਦ ਇੱਥੇ ਚੱਲ ਰਹੀ ਆ ਕਿਸਾਨਾਂ ਵੱਲੋਂ। ਕਿਸਾਨ ਇੱਥੇ ਰੁਕੇ ਹੋਏ ਨੇ, ਨੌਜਵਾਨ ਰੁਕੇ ਹੋਏ ਨੇ, ਪਰ ਹਰਿਆਣੇ ਵੱਲੋਂ ਜੋ ਫੋਰਸ ਆ, ਜੋ ਪੈਰਾਮਿਲਟਰੀ ਫੋਰਸਸ ਨੇ, ਉਹ ਅੱਗੇ ਨੂੰ ਵਧ ਰਹੀਆਂ ਨੇ ਅਤੇ ਜਿਹੜੇ ਪਹਿਲਾਂ ਗੋਲੇ ਪਿੱਛੇ ਤੱਕ ਪਹੁੰਚਦੇ ਸੀ ਉਹ ਅੱਗੇ ਤੱਕ ਆ ਰਹੇ ਨੇ। ਤਸਵੀਰਾਂ ਤੁਹਾਨੂੰ shambhu border ਦੀਆਂ ਕਾਫੀ ਤਣਾਅਪੂਰਨ ਦਿਖਾ ਰਿਹਾ ਕਿ ਕਿਸਾਨ ਉੱਥੇ ਹੀ ਖੜੇ ਨੇ, ਪਰ ਪੈਰਾਮਿਲਟਰੀ ਫੋਰਸਸ ਨੇ ਉਹ ਰਾਜਪੁਰੇ ਵੱਲ ਜਾਣੀ ਕਿ ਪੰਜਾਬ ਵੱਲ ਐਂਟਰ ਹੋ ਰਹੀਆਂ ਨੇ। ਕਾਫੀ ਵੱਡੀ ਗਿਣਤੀ 'ਚ ਗੋਲੇ, ਪੂਰੇ ਜ਼ਬਰਦਸਤ ਗੋਲੇ ਵਰਾਏ ਜਾ ਰਹੇ ਨੇ ਅਥਰੂ ਗੈਸ ਦੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਗਾਤਾਰ ਕਿਸ ਤਰੀਕੇ ਨਾਲ ਜਿਹੜੇ ਕਿਸਾਨਾਂ ਵੱਲੋਂ ਵੀ ਜਦੋਜਹਿਦ ਜਾਰੀ ਆ ਕਿ ਗੋਲਿਆਂ ਨੂੰ ਨਾਕਾਮ ਕੀਤਾ ਜਾਵੇ। ਜ਼ਬਰਦਸਤ ਗੋਲੇ ਅਤੇ ਟਰੈਕਟਰ ਕਿਸ ਤਰੀਕੇ ਨਾਲ ਜਿਹੜੇ ਪੰਪ ਨੇ ਉਹ ਪੰਪ ਚਲਾਏ ਜਾ ਰਹੇ ਨੇ ਕਿਸਾਨਾਂ ਵੱਲੋਂ ਗੋਲਿਆਂ ਨੂੰ ਨਾਕਾਮ ਕਰਨ ਵਾਸਤੇ, ਅੱਥਰੂ ਗੈਸ ਨੂੰ ਨਾਕਾਮ ਕਰਨ ਵਾਸਤੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਗੋਲਿਆਂ ਦੇ ਵੱਡੇ ਵੱਡੇ ਬਲਾਸਟ ਹੋ ਰਹੇ ਨੇ। ਕਿਸਾਨਾਂ ਨੇ ਆਪਣੇ ਟਰੈਕਟਰ ਚਲਾਏ ਹੋਏ ਨੇ, ਟਰੈਕਟਰਾਂ ਨਾਲ ਪੰਪ, ਫਸਲਾਂ ਤੇ ਸਪਰੇਅ ਕਰਨ ਵਾਲੇ ਪੰਪਾਂ ਨਾਲ ਗੋਲਿਆਂ ਜਿਹੜੇ ਵੱਡੇ ਵੱਡੇ ਬਲਾਸਟ ਆ ਉਹਨੂੰ ਨਾਕਾਮ ਕਰ ਰਹੇ ਨੇ। ਪਰ ਲਗਾਤਾਰ ਜਿਹੜੀ ਗੋਲਿਆਂ ਦੀ ਗਿਣਤੀ ਆ ਉਹ ਜਾਰੀ ਆ। ਕਿਸਾਨਾਂ ਵੱਲ ਪੂਰਾ ਹਰਿਆਣੇ ਵੱਲੋਂ ਹਮਲਾ ਹੋ ਰਿਹਾ, ਪੂਰਾ ਹਮਲਾ ਕੀਤਾ ਜਾ ਰਿਹਾ। ਦੇਖੋ ਪੈਰਾਮਿਲਟਰੀ ਫੋਰਸਸ ਅੱਗੇ ਵਧ ਰਹੀ ਆ, ਪੰਜਾਬ ਵੱਲ ਨੂੰ ਆ ਰਹੀ ਆ ਤੇ ਦੂਜੇ ਪਾਸੇ ਕਿਸਾਨ ਆਗੂ ਉੱਥੇ ਹੀ ਖੜੇ ਨੇ, ਜਦ ਕਿ ਕਿਸਾਨ ਆਗੂਆਂ ਨੇ ਕਿਹਾ ਸੀ ਕਿ ਅਸੀਂ ਮੀਟਿੰਗ ਕਰਨ ਨੂੰ ਤਿਆਰ ਆ, ਕਿਉਂਕਿ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਵੀ ਮੀਟਿੰਗ ਕਰਨ ਨੂੰ ਤਿਆਰ ਆ। ਜਦੋਂ ਦੋਨੇ ਪਾਸੋਂ ਮੀਟਿੰਗ ਲਈ ਤਿਆਰ ਹਾਂ ਤਾਂ ਸਰਕਾਰ ਦੋਗਲਾ ਚਿਹਰਾ ਕਿਉਂ ਦਿਖਾ ਰਹੀ ਆ? ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਸਰਕਾਰ ਕਹਿ ਰਹੀ ਹੈ ਮੀਟਿੰਗ ਕਰੋ, ਕਿਸਾਨ ਕਹਿੰਦੇ ਅਸੀਂ ਮੀਟਿੰਗ ਕਰਦੇ ਆ, ਵੀ ਆਹ ਦੋਗਲਾ ਚਿਹਰਾ ਕਿਉਂ ਦਿਖਾਇਆ, ਕਿਵੇਂ ਦੇਖਦੇ ਹੋ ਇਹ?
ਇਹ ਸਾਰੀ ਗੰਦੀ ਸਿਆਸਤ ਦਾ ਕੰਮ ਹੈ ਮੇਰੇ ਵੀਰ, ਠੀਕ ਹੈ। ਪਰ ਆ ਜਿਹੜੇ ਕਿਸਾਨ ਬੈਠੇ ਇਹ ਪਿੱਛਾ ਨਹੀਂ ਮੁੜਦੇ ਹੁਣ, ਇਹਨਾਂ ਨੇ ਜਾਣਾ ਹੀ ਜਾਣਾ ਆ, ਭਾਵੇਂ 10 ਦਿਨ ਲੱਗਣ ਭਾਵੇਂ 10 ਸਾਲ ਲੱਗਣ। ਹੁਣ ਬੈਠ ਗਏ ਤਾਂ ਬਹਿ ਗਏ, ਕੋਈ ਗੱਲ ਨਹੀਂ, ਕਰੀ ਚੱਲਣ ਦੇ। ਆ ਜਿੰਨਾ ਕੁ ਜੁਗਾੜ ਕੱਲ ਲਾਇਆ ਸੀਗਾ ਜੁਗਾੜ, ਹੁਣ ਉਹਦਾ ਜੁਗਾੜ ਆ ਗਿਆ, ਕੱਲ ਤੱਕ ਇਹ ਤੋਂ ਵੀ ਵੱਧ ਜੁਗਾੜ ਆ ਜਾਏਗਾ।
ਯਾਨੀ ਕਿ ਸਪਰੇਅ ਵਾਲੇ ਪੰਪ ਲਾਤੇ ਇੱਥੇ ਕਿਤੇ ਨਾ ਕਿਤੇ ਵੀ ਪਾਣੀ ਭਰ ਕੇ ਉਹਨਾਂ ਨੂੰ ਨਾਕਾਮ ਕਰੀਏ ਗੋਲਿਆਂ ਨੂੰ।
ਮੈਂ ਹੁਣ ਆਇਆ ਵੀ ਥੋੜੀ ਦੇਰ ਹੈ, ਦੇਖ ਰਹੇ ਆ, ਜੇ ਨਾ ਇਹ ਮੰਨੇ ਆ ਪੱਖਿਆਂ ਨਾਲ ਮਿਰਚੀ ਪਾਊਡਰ ਧੱਕਿਆ ਜਾਏਗਾ।
ਬਿਲਕੁਲ ਜੀ, ਤਸਵੀਰਾਂ ਬਿਲਕੁਲ ਸੈਂਟਰ ਪੰਜਾਬ ਤੇ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾ ਰਿਹਾ ਕਿਸ ਤਰੀਕੇ ਨਾਲ ਬਲਾਸਟ ਤੇ ਬਲਾਸਟ ਹੋ ਰਿਹਾ। ਵੱਡੇ ਵੱਡੇ ਗੋਲੇ, ਜ਼ਬਰਦਸਤ ਗੋਲੇ, ਬਹੁਤ ਹੀ ਪਾਵਰਫੁੱਲ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਅਤੇ ਉਹਨਾਂ ਨੂੰ ਕਿਸਾਨ ਨਾਕਾਮ ਕਰ ਰਹੇ ਨੇ ਕਿ ਅਸੀਂ ਨਾਕਾਮ ਕਰਾਂਗੇ। ਵੱਡੇ ਵੱਡੇ ਸਪਰੇਅ ਦੇ ਪੰਪ ਲੈ ਕੇ ਆਏ ਨੇ ਕਿਸਾਨ ਕਿ ਇਹਨਾਂ ਨੂੰ ਇਹ ਬਲਾਸਟ ਨੇ ਜਿਹੜੇ ਅੱਥਰੂ ਗੈਸ ਆ ਜਿਹੜੀ ਇਹਨੂੰ ਨਾਕਾਮ ਕਰਨ ਲਈ ਕਿਸਾਨਾਂ ਨੇ ਆਪਣੇ ਵੱਲੋਂ ਪੂਰਾ ਪਲਾਨ ਤਿਆਰ ਕੀਤਾ ਕਿ ਕਿਸ ਤਰੀਕੇ ਨਾਲ। ਪਰ ਉਧਰੋਂ ਪੈਰਾਮਿਲਟਰੀ ਫੋਰਸਸ ਆ ਜਿਹੜੀ ਉਹ ਥੋੜੀ ਜਿਹੀ ਅੱਗੇ ਵਧ ਰਹੀ ਆ, ਪੰਜਾਬ ਵੱਲ ਵਧ ਰਹੀ ਆ ਤੇ ਲਗਾਤਾਰ ਗੋਲਿਆਂ ਨੂੰ ਅੱਗੇ ਅੱਗੇ ਤੱਕ ਗੋਲੇ, ਵੱਡੇ ਵੱਡੇ ਬਲਾਸਟ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਧੂਆਂ ਹੀ ਧੂਆਂ shambhu border ਤੇ। shambhu border ਦੀਆਂ ਇੱਕ ਤਣਾਅਪੂਰਨ ਤਸਵੀਰਾਂ ਨੇ, ਤਸਵੀਰਾਂ ਤਣਾਅਪੂਰਨ ਨੇ, ਜਿੱਥੇ ਦੇਖੋ ਕਿਸ ਤਰੀਕੇ ਨਾਲ ਪੈਰਾਮਿਲਟਰੀ ਫੋਰਸਸ ਨੇ ਜੋ ਅੱਥਰੂ ਗੈਸ ਦੇ ਗੋਲੇ। ਤਸਵੀਰਾਂ ਦੇਖੋ ਸਾਹਮਣੇ ਤੁਹਾਨੂੰ ਪੈਰਾਮਿਲਟਰੀ ਫੋਰਸਸ ਦੀਂਦੀ ਆ, haryana ਪ੍ਰਸ਼ਾਸਨ ਦਿਖਾਈ ਦੇ ਰਿਹਾ ਜੋ ਆਹਮਣੇ ਸਾਹਮਣੇ ਨੇ, ਕਿਸਾਨ ਆਮੋ ਸਾਹਮਣੇ।
ਦੇਖੋ ਤਸਵੀਰਾਂ, ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਬੋਰੀਆਂ ਨਾਲ ਅਥਰੂ ਗੈਸ ਦੇ ਗੋਲਿਆਂ ਨੂੰ ਨਾਕਾਮ ਕੀਤਾ ਜਾ ਰਿਹਾ। ਪੈਰਾਮਿਲਟਰੀ ਫੋਰਸ ਦੇ ਗੋਲੇ ਪੰਜਾਬ ਵੱਲ ਜ਼ਿਆਦਾ ਆਉਣ ਲੱਗੇ। ਪਹਿਲਾਂ ਜਿਹੜੇ ਜਿੱਥੇ ਤੱਕ ਆਉਂਦੇ ਸੀ, ਉਸ ਤੋਂ ਅੱਗੇ ਤੱਕ ਆਉਣੇ ਸ਼ੁਰੂ ਹੋ ਚੁੱਕੇ ਨੇ। ਲਗਾਤਾਰ Central Punjab TV ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸਾਨ ਕਿਸ ਤਰ੍ਹਾਂ ਅੱਖਾਂ ਤੇ ਕਾਫੀ ਇਫੈਕਟ ਕਰਦੇ ਨੇ। ਸਾਹ ਦੀ ਅਥਰੂ ਗੈਸ ਦੇ ਗੋਲਿਆਂ 'ਚ ਕਾਫੀ ਜੱਦੋ-ਜਹਿਦ ਨਾਲ ਨੌਜਵਾਨ ਨੇ ਜਿਹੜੇ ਉਹ ਗੋਲਿਆਂ ਨੂੰ ਨਾਕਾਮ ਕਰ ਰਹੇ ਨੇ। ਦੇਖੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਨੌਜਵਾਨ ਜ਼ਖਮੀ ਵੀ ਹੋਏ ਨੇ, ਅਥਰੂ ਗੈਸ ਦੇ ਗੋਲਿਆਂ ਨਾਲ ਜ਼ਖਮੀ ਵੀ ਹੋ ਰਹੇ ਨੇ। ਤਸਵੀਰਾਂ ਦਿਖਾਉਂਦੇ ਆ ਕਿ ਇੱਕ ਨੌਜਵਾਨ ਦੇ ਦੇਖੋ ਅਥਰੂ ਗੈਸ ਦੇ ਗੋਲੇ ਦੀ ਲਪੇਟ 'ਚ ਆਇਆ। ਤਸਵੀਰਾਂ ਤੁਹਾਨੂੰ ਸਿੱਧੀਆਂ ਸਿੱਧੀਆਂ ਦਿਖਾ ਰਿਹਾ shambhu border ਦੀਆਂ ਤਣਾਅਪੂਰਨ ਤਸਵੀਰਾਂ ਨੇ। ਦੇਖੋ ਦੇਖੋ ਕਿ ਇੱਕ ਨੌਜਵਾਨ ਜ਼ਖਮੀ ਹੋਇਆ, ਜ਼ਖਮੀ ਹੋਇਆ। ਬਾਈ ਜੀ, ਕੀ ਲੱਗਿਆ?
ਸ਼ਰਲੇ ਨੇ ਬਾਈ, ਗੋਲੀਆਂ ਮਾਰ ਰਹੇ ਨੇ ਅਸਲੀ।
ਅੱਛਾ,
ਗੋਲੀਆਂ ਦੇ ਸ਼ਰਲੇ ਆ ਬਾਈ ਦੀ ਬਾਂਹ ਤੇ ਦੇਖੋ, ਕੈਮਰਾ ਨੇੜੇ ਕਰਕੇ ਦੇਖੋ,
ਠੀਕ ਹੈ। ਨਾ ਕੀ
ਸਿੱਧੀਆਂ ਗੋਲੀਆਂ ਮਾਰ ਰਹੇ ਆ। ਜਮਾਂ ਹੀ ਜਮਾਂ ਲਾ ਲਓ ਮੋਦੀ ਐ ਹੋਇਆ ਪਿਆ ਵੀ ਪੰਜਾਬੀ ਪਤਾ ਨਹੀਂ ਮੈਂ ਮਾਰ ਦੂੰਗਾ। ਹੁਣ ਇੰਨੇ ਬੰਬ ਤਾਂ ਮੈਨੂੰ ਲੱਗਦਾ ਕਦੇ ਬਾਰਡਰ ਤੇ ਨਹੀਂ ਚੱਲੇ ਹੋਣੇ ਜਿੰਨੇ ਉਰੇ ਚਲਾ ਰਹੇ ਨੇ ਇਹ।
ਕੀ ਲੱਗਦਾ ਤੁਹਾਨੂੰ, ਪੈਰਾਮਿਲਟਰੀ ਫੋਰਸ ਅੱਗੇ ਨੂੰ ਵੱਧ ਰਹੀ ਆ?
ਬਾਈ ਉੱਥੇ ਹੀ ਖੜੀ ਆ ਜੇ ਕਿਸਾਨ ਮਾੜਾ ਜਿਹਾ ਵੀ ਗਾਹਾਂ ਨੂੰ ਜਾਣ ਦੀ ਆਪਣੇ ਹੱਕਾਂ ਵਾਸਤੇ ਸ਼ਾਂਤਮਈ ਗੱਲ ਕਰਦੇ ਨੇ, ਬੰਬ ਮਾਰਦੇ ਨੇ।
ਠੀਕ ਹੈ।
ਆਹ ਦੇਖੋ ਤੁਹਾਡੇ ਸਾਹਮਣੇ ਕਿਵੇਂ ਠਾ ਠਾ ਹੋ ਰਹੀ ਹੈ।
ਨੌਜਵਾਨ ਦੀਆਂ ਤਸਵੀਰਾਂ ਦਿਖਾਉਣਾ ਕਿ ਕਿਸ ਤਰ੍ਹਾਂ ਹਾਲਾਤ ਨੇ ਜਿਹੜੇ ਵੱਧ ਤੋਂ ਬਦਤਰ ਨੇ। shambhu border ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਕਿ ਕਿਸ ਤਰੀਕੇ ਨਾਲ ਅਥਰੂ ਗੈਸ ਦੇ ਗੋਲੇ ਵੱਡੀ ਗਿਣਤੀ 'ਚ ਸੁੱਟੇ ਜਾ ਰਹੇ ਨੇ। ਤਣਾਅਪੂਰਨ shambhu border ਦਾ ਮਾਹੌਲ, ਜਿੱਥੇ ਨੌਜਵਾਨ ਜੱਦੋ-ਜਹਿਦ 'ਚ ਲੱਗੇ ਹੋਏ ਨੇ। ਇੱਥੇ ਟਰੈਕਟਰ ਖੜਾ ਰੱਖੇ ਨੇ ਸਪਰੇਅ ਵਾਲੇ, ਵੱਡੇ ਪੰਪ ਟਰੈਕਟਰ ਵਾਲੇ, ਜਿਨ੍ਹਾਂ ਤੇ ਫਸਲਾਂ ਤੇ ਸਪਰੇਅ ਕਰਦੇ ਨੇ, ਉਹਨਾਂ 'ਚ ਪਾਣੀ ਭਰਿਆ ਹੋਇਆ, ਨਾਕਾਮ ਬੋਰੀਆਂ ਲਈਆਂ ਹੋਈਆਂ ਨੇ ਕਿ ਕਿਸ ਤਰੀਕੇ ਨਾਲ ਨਾਕਾਮ ਕੀਤਾ ਜਾਵੇ। ਪਰ ਲਗਾਤਾਰ ਜਿਹੜੇ ਗੋਲੇ ਨੇ ਉਹ ਜ਼ਿਆਦਾ ਪੰਜਾਬ ਵੱਲ ਹੁਣ ਅਟੈਕ ਕਰ ਰਹੇ ਨੇ। ਬਾਈ ਜੀ, ਪਹਿਲਾਂ ਤਾਂ ਗੋਲੇ ਉੱਥੇ ਤੱਕ ਆਉਂਦੇ ਸੀ, ਹੁਣ ਵੱਧ ਗਏ ਅੱਗੇ ਹੁਣ।
ਹਾਂ ਵੀਰੇ, ਬਹੁਤ। ਹੁਣ ਤਾਂ ਜਿੱਥੇ ਤੱਕ ਆਪਾਂ ਖੜੇ ਵੀਰੇ, ਇੱਥੇ ਤੱਕ ਵੀ ਆ ਰਹੇ। ਹੁਣ ਤਾਂ ਦੂਰ ਰੇਂਜ ਵਧਾਤੀ ਉਹਨਾਂ ਨੇ ਪਹਿਲਾਂ ਨਾਲੋਂ ਵੀ ਜ਼ਿਆਦਾ ਬਹੁਤ।
ਠੀਕ ਹੈ, ਉਹ ਰੇਂਜ ਹੀ ਵਧਾਤੀ ਜਾਂ ਫੋਰਸ ਵੀ ਇੱਧਰ ਹੋਈ ਆ, ਥੋੜੀ ਅੱਗੇ ਪਹੁੰਚੀ ਆ?
ਹਾਂ ਜੀ। ਨਾ ਵੀਰੇ, ਫੋਰਸ ਤਾਂ ਉੱਥੇ ਜੀ, ਜਿੱਥੇ ਕੱਲ ਖੜੀ ਸੀਗੀ ਉੱਥੇ ਹੀ ਆ ਫੋਰਸ ਤਾਂ।
ਠੀਕ ਹੈ।
ਪਰ ਗੋਲੇ ਜਾਣੀ ਕਿ ਦੂਰ ਆਉਣ ਲੱਗੇ ਨੇ ਅੱਜ।
ਹਾਂ ਵੀਰੇ, ਡਰੋਨ ਰਾਹੀਂ ਵੀ ਕਾਫੀ ਅੱਗੇ ਲੈ ਕੇ ਆ ਜਾਂਦੇ ਨਾ, ਡਰੋਨ ਰਾਹੀਂ ਵੀ ਕਾਫੀ ਅੱਗੇ ਤੱਕ ਆ ਜਾਂਦੇ ਉਹ।
ਨੌਜਵਾਨ ਬਹੁਤ ਜ਼ਖਮੀ ਹੋ ਰਹੇ ਨੇ ਅੱਜ ਵੀ।
ਹਾਂ ਵੀਰੇ, ਬਹੁਤ ਜ਼ਿਆਦਾ ਕਾਫੀ, ਕੱਲ੍ਹ ਵੀ ਬਹੁਤ ਹੋਏ ਸੀਗੇ, ਅੱਜ ਵੀ ਵੀਰੇ ਬਹੁਤ ਹੋ ਰਹੇ ਆ।
ਠੀਕ ਹੈ, ਤੁਸੀਂ ਫਿਰ ਬੋਰੀਆਂ ਹੱਥ 'ਚ ਲਈਆਂ ਨੇ ਵੀ ਨਾਲ ਦੀ ਨਾਲ ਉਹਨੂੰ ਖਤਮ ਕਰ ਦਿਓ,
ਹਾਂ ਜੀ। ਹਾਂ ਜੀ ਹਾਂ, ਨਾਲ ਦੀ ਨਾਲ ਵੀਰੇ ਫਿਰ ਧੂੰਆਂ ਨਹੀਂ ਨਿਕਲਦਾ ਹੈਗਾ, ਨਾਲ ਦੀ ਨਾਲ ਹੀ ਫਿਸ ਹੋ ਜਾਂਦਾ ਫਿਰ ਉਹ।
ਯਾਨੀ ਕਿ ਜਿਹੜਾ 100% ਆ ਉਹਨੂੰ 50% ਜਦੀ।
ਹਾਂ ਜੀ ਹਾਂ, 50%, ਹਾਂ ਜੀ ਹਾਂ, 50% ਘੱਟ ਜਾਂਦਾ ਜੀ ਫਿਰ ਅਸਰ ਉਹਦਾ ਜੀ। ਹਾਂ ਜੀ, ਹਾਂ ਜੀ।
ਠੀਕ ਹੈ, ਹੁਣ ਕਿਵੇਂ ਦੇ ਇੱਕ ਪਾਸੇ ਤਾਂ ਕਿਸਾਨਾਂ ਨੇ ਕਿਹਾ ਸੀ ਵੀ ਸ਼ਾਂਤਮਈ ਪ੍ਰੋਟੈਸਟ ਆ, ਅਸੀਂ ਮੀਟਿੰਗ ਦਾ ਸਮਾਂ ਦਿੰਨੇ ਆ ਸਰਕਾਰ ਨੂੰ, ਪਰ ਦੂਜੇ ਪਾਸੇ ਇਹ ਗੱਲ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੀਰੇ ਬਹੁਤ ਸਰੇਆਮ ਵੀਰੇ ਗੋਲੀਆਂ ਸਿੱਧੀਆਂ ਮਾਰ ਰਹੇ ਆ, ਤੁਹਾਡੇ ਸਾਹਮਣੇ ਹੀ ਆ, ਕਈ ਬੰਦਿਆਂ ਦੇ ਸਿਰ 'ਚ ਵੀ ਵੱਜੀ ਆ, ਸਰੇਆਮ ਵੀਰੇ ਗੋਲੀਆਂ ਚੱਲ ਰਹੀਆਂ ਉੱਧਰੋਂ।
ਹਾਂ, ਠੀਕ ਹੈ। ਅੱਛਾ, ਆਹ ਬੋਰੀਆਂ ਨਾਲ ਲੱਗੇ ਪਏ ਹੋ ਤੁਸੀਂ ਬਸ ਉਹਨੂੰ ਨਾਕਾਮ ਕਰਨ।
ਹਾਂ ਜੀ ਹਾਂ ਵੀਰੇ, ਹਾਂ ਲਗੇ ਵੇ ਵੀਰੇ।
ਠੀਕ ਹੈ, ਬਿਲਕੁਲ।
ਹਾਂ ਜੀ ਹਾਂ।
ਸੋ ਤਸਵੀਰਾਂ shambhu border ਦੀਆਂ, ਜਿੱਥੇ ਜਿਹੜੇ ਗੋਲੇ ਨੇ ਅੱਗੇ ਆਉਣ ਲੱਗੇ ਕਾਫੀ ਕਿਸਾਨਾਂ ਵੱਲ। ਪਹਿਲਾਂ ਉਹਨਾਂ ਦੀ ਦੂਰੀ ਪਿੱਛੇ ਸੀ, ਪਰ ਹੁਣ ਅੱਗੇ ਵਧਣ ਲੱਗੇ ਨੇ। ਤਸਵੀਰਾਂ ਕਾਫੀ ਭਿਆਨਕ ਦੇਖਣ ਨੂੰ ਮਿਲ ਰਹੀਆਂ ਨੇ। ਕਾਫੀ ਧੂਆਂ ਧਾਰ shambhu border ਹੋਇਆ ਪਿਆ, ਲਗਾਤਾਰ ਬਲਾਸਟ ਚੱਲ ਰਹੇ, ਵੱਡੇ ਵੱਡੇ ਪਾਵਰਫੁੱਲ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.